ਇੱਧਰ ਆ ਨਾਲ।
ਹਾਂਜੀ। ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਡ ਨੰਬਰ 46 ਤੋਂ ਆਜ਼ਾਦ ਉਮੀਦਵਾਰ ਵਿਸ਼ਾਲ ਵਿਕਰਮਜੀਤ ਸਿੰਘ ਨੰਦਾ। ਅੱਜ ਮੈਂ ਬੜਾ ਸੋਚ ਵਿਚਾਰ ਕਰਕੇ ਆਪਣੇ ਭੈਣ ਭਰਾਵਾਂ ਨਾਲ, ਇਲਾਕਾ ਨਿਵਾਸੀਆਂ ਨਾਲ, ਭਾਊ ਬੰਧੂਆਂ ਨਾਲ ਇੰਡੀਪੈਂਡੈਂਟ ਫਾਰਮ ਨੋਮੀਨੇਸ਼ਨ ਕਰਾ ਰਿਹਾ। ਦੇਖੋ, ਸਾਡੇ ਪਾਰਟੀਆਂ ਨੂੰ ਵਰਕਰ ਦੀ ਲੋੜ ਨਹੀਂ। ਮੈਂ ਭਾਰਤੀ ਜਨਤਾ ਪਾਰਟੀ ਵਿੱਚ ਸੈਕਟਰੀ ਹਾਂ ਯੁਵਾ ਮੋਰਚਾ ਦਾ, ਅੰਮ੍ਰਿਤਸਰ ਡਿਸਟ੍ਰਿਕਟ ਦਾ, ਤੇ ਤੀਜੀ ਪੀੜ੍ਹੀ ਹਾਂ ਸੇਵਾਦਾਰ। ਮੇਰੇ ਗ੍ਰੈਂਡਫਾਦਰ ਸਰਦਾਰ ਵਿਦਿਆ ਸਾਗਰ ਜੀ till to death Bharatiya Janata party, ਜਦ ਕਿ ਉਦੋਂ ਜਨਸੰਘ ਚੱਲਦੀ ਸੀ, ਚੋਣ ਨਿਸ਼ਾਨ ਦੀਵਾ ਸੀ। ਦੀਵੇ ਤੇ ਵੀ ਇਲੈਕਸ਼ਨ ਲੜੀ ਮੇਰੇ ਗ੍ਰੈਂਡਫਾਦਰ ਸਾਹਿਬ ਨੇ। ਐਮਰਜੈਂਸੀ ਵਿੱਚ ਜੇਲ੍ਹਾਂ ਕੱਟੀਆਂ। ਜਦੋਂ ਬੰਗਲਾਦੇਸ਼ ਨੂੰ ਮਾਨਤਾ ਦਿਵਾਉਣ ਲਈ ਉੱਥੇ ਗੋਲੀ ਚੱਲ ਗਈ, ਐਮਰਜੈਂਸੀ ਉਹਨਾਂ ਦੇ ਪਰਚੇ ਹੋਏ, ਜੇਲ੍ਹਾਂ ਚੱਲੀਆਂ। ਉਹਦੇ ਵਿੱਚ ਅਟਲ ਬਿਹਾਰੀ ਵਾਜਪਾਈ ਜੀ ਨੇ ਉਹਨਾਂ ਨੂੰ ਜੇਲ੍ਹ ਚੋਂ ਆਜ਼ਾਦ ਕਰਾਇਆ, ਨਾਲ ਰਹੇ ਨੇ। ਬਲਰਾਮ ਜੀ ਦਾਸ ਟੰਡਨ ਮੇਰੇ ਦਾਦਾ ਜੀ ਦੇ ਸਿਆਸੀ ਉਸਤਾਦ ਸਨ, ਪਰ ਅੱਜ ਪਾਰਟੀ ਨੇ ਆਪਣੇ ਪੁਰਾਣੇ ਵਰਕਰਾਂ ਦੀ ਕੋਈ ਕਦਰ ਨਹੀਂ ਪਾਈ। ਪਾਰਟੀ ਨੂੰ ਦੱਸਣਾ ਚਾਹੁੰਦੇ ਆ ਕਿ ਮਿਹਨਤ ਕਰਨ ਵਾਲਾ ਵਰਕਰ ਹੀ ਨਾਲ ਪਾਰਟੀ ਸਟੈਂਡ ਹੁੰਦੀ। ਜੇ ਇਦਾਂ ਕਰਨਗੇ ਨਾ, ਪੈਰਾਸ਼ੂਟ ਰਾਹੀਂ ਕੋਈ ਵਾਰਡ 'ਚ ਬੰਦਾ ਲਿਆਣਗੇ, ਫਿਰ ਪਾਰਟੀ ਕਦੀ ਕਾਮਯਾਬ ਨਹੀਂ ਹੋਏਗੀ ਪੰਜਾਬ ਦੇ ਵਿੱਚ।
ਉਹ ਕਹਿੰਦੇ ਪੈਸਿਆਂ ਦਾ ਲੈਣ ਦੇਣ ਵੀ ਹੁੰਦਾ ਪਿਆ ਟਿਕਟਾਂ ਨੂੰ ਲੈ ਕੇ ਜੀ।
ਟਿਕਟਾਂ ਨੂੰ ਲੈ ਕੇ ਹੋ ਰਿਹਾ, ਤਾਂ ਹੀ ਤਾਂ ਰਾਤੋਂ ਰਾਤ ਜਿਹਦਾ ਪੈਨਲ 'ਚ ਭਾਜੀ ਨਾਂ ਨਹੀਂ, ਜਿਹਦਾ ਪੈਨਲ 'ਚ ਨਾਂ ਨਹੀਂ ਜਿਸ ਬੰਦੇ ਦਾ, ਕੱਲ ਉਹ ਆਪ ਵੱਲ ਤੁਰਿਆ ਫਿਰਦਾ ਤੇ ਅੱਜ ਉਹ ਰਾਤੋਂ ਰਾਤ ਹੀ ਨੂੰ ਟਿਕਟ ਦੇਤੀ ਭਾਰਤੀ ਜਨਤਾ ਪਾਰਟੀ ਨੇ।
ਇਲਾਕਾ ਨਿਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ, ਜਿਸ ਤਰ੍ਹਾਂ ਆਪਾਂ ਸੇਵਾ ਮੇਰੇ ਫਾਦਰ ਸਾਹਿਬ ਕਰਦੇ ਰਹੇ, ਗ੍ਰੈਂਡਫਾਦਰ ਸਾਹਿਬ ਕਰਦੇ ਰਹੇ, ਉਸ ਤਰ੍ਹਾਂ ਮੈਂ ਕਰਾਂਗਾ। ਮੈਨੂੰ ਆਪਣਾ ਇੱਕ ਕੀਮਤੀ ਵੋਟ ਪਾ ਕੇ 21 ਤਰੀਕ ਨੂੰ ਆਜ਼ਾਦ ਉਮੀਦਵਾਰ ਜਿਤਾਓ। ਤੁਹਾਡੀ ਸੇਵਾ 'ਚ ਦਿਨ ਰਾਤ ਹਾਜ਼ਰ ਹਾਂ। ਆਪਣਾ ਆਸ਼ੀਰਵਾਦ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਕ ਬਾਈਟ।